ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜੋ ਚੰਡੀਗੜ੍ਹ ਨੂੰ ਕੂਚ ਦਾ ਐਲਾਨ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ ਕੂਚ ਸ਼ੁਰੂ ਹੋ ਗਿਆ, ਪਰ ਉੱਥੇ ਹੀ punjab ਪੁਲਿਸ ਵੱਲੋਂ ਕਿਸਾਨਾਂ ਦੀਆਂ ਟਰਾਲੀਆਂ ਨੂੰ ਰੋਕਿਆ ਜਾ ਰਿਹਾ ਹੈ। ਤੇ ਇੱਥੇ ਚੰਡੀਗੜ੍ਹ ਰੋਡ ਤੇ ਇੱਥੇ ਵੀ ਟਰਾਲੀਆਂ ਰੋਕੀਆਂ ਗਈਆਂ ਹਨ।
ਇਹ ਜਿਹੜੇ ਹੱਕ ਆਪਾਂ ਨੂੰ ਦਰੀਆਂ ਤੇ ਬੈਠ ਕੇ ਮਿਲਣਾ, ਪੀਸਫੁਲ ਰਹਿਣਾ, ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਵੀ
ਤੇ ਦੇਖ ਸਕਦੇ ਹੋ ਪ੍ਰਸ਼ਾਸਨ ਵੱਲੋਂ ਟਰੱਕ ਲਗਾਏ ਗਏ ਨੇ ਰੋਡ ਦੇ ਉੱਪਰ। ਤਾਂ ਦੋਸਤੋ, ਇਸ ਸਮੇਂ ਪਹੁੰਚ ਚੁੱਕੇ ਹਾਂ ਅਸੀਂ ਮੋਰਿੰਡਾ ਦੇ ਨਜ਼ਦੀਕ ਤੇ ਇੱਥੇ ਵੀ ਪੁਲਿਸ ਚੈਕਿੰਗ ਚੱਲ ਰਹੀ ਹੈ। ਪੁਲਿਸ ਵੱਲੋਂ ਚੈਕਿੰਗ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਦੇਖ ਸਕਦੇ ਹੋ ਹਰ ਤਰ੍ਹਾਂ ਦੀ ਸਥਿਤੀ ਨਾਲ ਨਿਪਟਣ ਦੇ ਲਈ ਪ੍ਰਬੰਧ ਪੁਲਿਸ ਵੱਲੋਂ ਕੀਤੇ ਗਏ ਨੇ। ਦੋਸਤੋ, ਇਹ ਵੀ ਜੋ ਤੁਸੀਂ ਜਾਮ ਦੇਖ ਰਹੇ ਹੋ, ਅੱਜ ਜੋ 5 ਮਾਰਚ ਦੀ ਕਿਸਾਨਾਂ ਵੱਲੋਂ ਕਾਲ ਹੈ ਚੰਡੀਗੜ੍ਹ ਕੂਚ ਦੀ, ਉਸੇ ਹੀ ਤਹਿਤ ਝੰਜੇੜੀ ਤੋਂ ਪਹਿਲਾਂ ਚੰਡੀਗੜ੍ਹ ਰੋਡ ਤੇ ਜੋ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਸਰਹੰਦ ਤੋਂ ਚੰਡੀਗੜ੍ਹ ਨੂੰ ਰੋਡ ਜਾਂਦਾ ਹੈ, ਉਸ ਰੋਡ ਤੇ ਇਸ ਸਮੇਂ ਜਾਮ ਲੱਗਿਆ ਹੋਇਆ ਹੈ, ਜਿੱਥੇ ਕਿ ਰਸਤੇ ਦੇ ਵਿੱਚ ਉਹੀ ਪ੍ਰਸ਼ਾਸਨ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ ਕਿਸਾਨਾਂ ਨੂੰ ਰੋਕਣ ਦੇ ਲਈ। ਪਰ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੋ ਰਹੀ ਹੈ ਇਸ ਦੇ ਕਰਕੇ, ਕਿਉਂਕਿ ਇਹ ਉਹ ਸਮਾਂ ਸਵੇਰ ਦਾ ਜਦੋਂ ਸਕੂਲ ਕਾਲਜ ਜਾਣ ਵਾਲੇ ਸਟੂਡੈਂਟਸ ਤੇ ਆਪਣੇ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕ ਘਰਾਂ 'ਚੋਂ ਨਿਕਲਦੇ ਨੇ, ਪਰ ਇਸ ਮੌਕੇ ਕਾਫੀ ਇਹਨਾਂ ਵੱਲੋਂ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਵੱਲੋਂ। ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਲੱਗੀ ਹੋਈ ਹੈ ਤੇ ਇੱਧਰ ਸਾਈਡ ਤੇ ਟਿੱਪਰ ਵਗੈਰਾ ਵੀ ਖੜਾਏ ਹੋਏ ਨੇ ਤਾਂ ਕਿ ਜੇਕਰ ਜ਼ਰੂਰਤ ਪੈਂਦੀ ਹੈ ਕਿਸਾਨਾਂ ਨੂੰ ਰੋਕਣ ਦੀ ਤਾਂ ਸੜਕ ਤੇ ਰੋਕਿਆ ਜਾ ਸਕੇ। ਪਰ ਕਿਤੇ ਨਾ ਕਿਤੇ ਆਮ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਵੀ ਹੋ ਰਹੇ ਨੇ। ਲੋਕਾਂ ਦੇ ਨਾਲ ਵੀ ਗੱਲਬਾਤ ਤੁਹਾਨੂੰ ਸੁਣਾਵਾਂਗੇ, ਸੋ ਤੁਸੀਂ Unlimited Gyan ਦੇ ਨਾਲ ਬਣੇ ਰਹਿਣਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਤੇ ਅੱਜ ਦੀ ਜੋ ਚੰਡੀਗੜ੍ਹ ਕੂਚ ਦੀ ਕਾਲ ਹੈ ਕਿਸਾਨਾਂ ਵੱਲੋਂ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਕਿਤੇ ਨਾ ਕਿਤੇ ਜੋ ਲਾਸਟ ਮੀਟਿੰਗ ਸੀਐਮ ਸਾਹਿਬ ਤੇ ਕਿਸਾਨ ਲੀਡਰਾਂ ਦੇ ਵਿੱਚ ਹੋਈ ਸੀ, ਉਹ ਤਲਖੀ ਭਰੀ ਇੱਕ ਗੱਲ ਤੋਂ ਬਾਅਦ ਮੀਟਿੰਗ ਸਮਾਪਤ ਹੋਈ ਸੀ, ਜਿਸ ਤੋਂ ਬਾਅਦ ਸੀਐਮ ਸਾਹਿਬ ਨੇ ਵੀ ਪ੍ਰੈਸ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਸੀ ਕਿ ਆਏ ਦਿਨ ਇਸ ਤਰ੍ਹਾਂ ਸੜਕਾਂ ਰੋਕਣੀਆਂ ਤੇ ਰੇਲਾਂ ਰੋਕਣੀਆਂ, ਆਮ ਲੋਕਾਂ ਨੂੰ ਪਰੇਸ਼ਾਨ ਕਰਨਾ ਠੀਕ ਨਹੀਂ ਤੇ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਕਿ 5 ਤਰੀਕ ਦੇ ਮੋਰਚੇ ਦਾ, ਧਰਨੇ ਦਾ ਕੀ ਹੈ, ਤਾਂ ਉਹਨਾਂ ਨੇ, ਕਿਸਾਨ ਲੀਡਰਾਂ ਨੇ ਕਿਹਾ ਕਿ ਮੋਰਚਾ ਤਾਂ ਇਸੇ ਤਰ੍ਹਾਂ ਹੀ ਲੱਗੇਗਾ। ਤਾਂ ਸੀਐਮ ਸਾਹਿਬ ਕਹਿੰਦੇ ਕਿ ਮੈਂ ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਮੋਰਚਾ ਹੀ ਲਾ ਲਓ, ਮੀਟਿੰਗ ਨਹੀਂ ਆਪਾਂ ਕਰਨੀ। ਤੇ ਉੱਧਰ ਕਿਸਾਨ ਲੀਡਰਾਂ ਦਾ ਕਹਿਣਾ ਸੀ ਮੀਟਿੰਗ ਤੋਂ ਬਾਅਦ ਕਿ ਸੀਐਮ ਭਗਵੰਤ ਮਾਨ ਕਾਫੀ ਜ਼ਿਆਦਾ ਹੰਕਾਰ ਦੇ ਵਿੱਚ ਆ ਚੁੱਕੇ ਨੇ ਤੇ ਹੰਕਾਰ ਦੇ ਵਿੱਚ ਆ ਕੇ ਉਹਨਾਂ ਨੇ ਮੀਟਿੰਗ ਖਤਮ ਕੀਤੀ ਹੈ। ਇਹ ਦੋਸ਼ ਇੱਕ ਦੂਜੇ ਤੇ ਲਗਾਏ ਗਏ ਉਸ ਮੀਟਿੰਗ ਤੋਂ ਬਾਅਦ। ਸੋ ਅੱਜ ਪੂਰੇ ਦਿਨ ਦਾ ਹਾਲ ਤੁਹਾਨੂੰ ਦਿਖਾਉਂਦੇ ਰਹਾਂਗੇ, Unlimited Gyan ਤੇ ਬਣੇ ਰਹਿਣਾ ਜੀ। ਸੋ ਤੁਸੀਂ ਦੇਖ ਰਹੇ ਹੋ ਅੱਜ ਦੀਆਂ ਤਸਵੀਰਾਂ, ਜੋ ਚੰਡੀਗੜ੍ਹ ਕੂਚ ਦਾ ਐਲਾਨ ਹੈ ਕਿਸਾਨਾਂ ਵੱਲੋਂ 5 ਮਾਰਚ ਦਾ, ਉਸ ਦੇ ਤਹਿਤ ਜਗ੍ਹਾ ਜਗ੍ਹਾ ਤੇ ਪ੍ਰਸ਼ਾਸਨ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ ਤਾਂ ਕਿ ਕਿਸਾਨ ਟਰਾਲੀਆਂ ਲੈ ਕੇ ਨਾ ਜਾ ਸਕਣ ਚੰਡੀਗੜ੍ਹ ਨੂੰ। ਇਸ ਨੂੰ ਰੋਕਣ ਦੇ ਲਈ ਟਿੱਪਰ ਵੀ ਖੜਾਏ ਹੋਏ ਨੇ ਤੇ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਰੋਡਾਂ ਦੇ ਉੱਪਰ ਹੈ। ਚਲਾਨ ਛੱਡੋ, ਕਿਸਾਨ ਰੋਕੋ, ਅੱਜ ਇੱਕ ਤਰ੍ਹਾਂ ਦੇ ਨਾਲ ਇਹਨਾਂ ਦੀ ਕਾਲ ਦਿੱਤੀ ਹੋਈ ਹੈ। ਤੇ ਕਹਿ ਸਕਦੇ ਹਾਂ ਕਿ ਹੋਰਾਂ ਜ਼ਿਲ੍ਹਿਆਂ ਦੀ ਪੁਲਿਸ ਮੰਗਵਾ ਕੇ ਵੀ ਚੰਡੀਗੜ੍ਹ ਵਾਲੇ ਰੋਡ ਤੇ ਲਗਾ ਦਿੱਤੀ ਗਈ ਹੈ ਤਾਂ ਕਿ ਕਿਸਾਨਾਂ ਨੂੰ ਰੋਕਿਆ ਜਾ ਸਕੇ। ਇੱਕਾ ਦੁੱਕਾ ਥਾਵਾਂ ਤੇ ਕਿਸਾਨਾਂ ਦੀਆਂ ਕੁਝ ਇੱਕਾ ਦੁੱਕਾ ਟਰਾਲੀਆਂ ਰੋਕ ਕੇ ਵੀ ਰੱਖੀਆਂ ਗਈਆਂ ਨੇ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ, ਜਿੱਥੇ ਕਿ ਪ੍ਰਸ਼ਾਸਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸ਼ਾਂਤੀਪੂਰਵਕ ਟਰਾਲੀਆਂ ਖੜਾ ਕੇ ਰੱਖੋ। ਤੇ ਜੋ ਕਿਸਾਨ ਲੀਡਰ ਨੇ ਉਹ ਲੰਘਿਆਂ ਦੋ ਰਾਤਾਂ ਤੋਂ ਪੁਲਿਸ ਵੱਲੋਂ ਛਾਪੇਮਾਰੀ ਕਰਕੇ ਗ੍ਰਿਫਤਾਰ ਕੀਤੇ ਗਏ ਨੇ। ਕੁਝ ਕਿਸਾਨ ਲੀਡਰ ਘਰਾਂ ਦੇ ਵਿੱਚ ਹੀ ਡਿਟੇਨ ਕੀਤੇ ਗਏ ਨੇ ਤੇ ਕੁਝ ਥਾਣਿਆਂ ਦੇ ਹਵਾਲਾਤਾਂ ਦੇ ਵਿੱਚ ਬੰਦ ਨੇ। ਸੋ ਸਾਰਾ ਪਲ ਪਲ ਦਾ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਜੀ। Unlimited Gyan YouTube channel, Instagram ਵੀ ਤੇ Facebook ਤੇ ਤੁਹਾਨੂੰ ਇਹ ਸਾਰੇ ਅਪਡੇਟ ਦੇਖਣ ਨੂੰ ਮਿਲਣਗੇ ਅੱਜ ਦੇ।